ਤੰਤਮ ਸਤਗੁਰੂ ਤੇਰਾ ਹੀ ਅਸਰਾ ਆਇਆ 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 ਜਨਮ ਦਿਹਾੜਾ ਆਇਆ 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 ਸਤਗੁਰ ਪਿਆਰਾ ਆਇਆ ਮਾਨਵੰਬਰ ਮੇ ਮਾਲਿਕ ਨੇ ਆਕੇ ਦਰਸ਼ ਦਿਖਾਇਆ ਦਰਸ਼ ਦਿਖਾਇਆ ਸਤਗੁਰ ਪਿਆਰਾ ਆਇਆ ਆਇਆ ਜਨਮ ਦਿਹਾੜਾ ਆਇਆ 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 ਸਤਗੁਰ ਪਿਆਰਾ ਆਇਆ रूहों की तड़ ने दयाल कोरी जाया देख के तड़फ जी छै भी चला आया बन के मला जी आप चले आए आदमी का चोला पाके हमें समझाया आया आया जन्म दिहाड़ा आया आया सतगुर प्यारा आया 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 सतगुर प्यारा आया ਆਇਆ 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 ਜਨਮ ਦਿਹਾੜਾ ਆਇਆ ਨਾਮ ਕੇਵਾਸ ਜੀ ਇਸੁ ਮਾਮੇ ਆਏ ਵਿਚੜੀ ਹੋਏ ਰੂਹ ਕੋ ਲੈਨੇ ਹੈ ਆਏ ਮਾਲਿਕ ਨੇ ਦਿਆ ਜੀ ਸੰਦੇਸ਼ ਰੂਹਾਨੀ ਝੂਠਾ ਜੇ ਦੇਸ਼ ਸੱਚਾ ਸੱਚਖੰਡ ਬਤਾਇਆ ਆਇਆ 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 ਜਨਮ ਦਿਹਾੜਾ ਆਇਆ ਆਇਆ ਸਤਗੁਰ ਪਿਆਰਾ ਆਇਆ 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 ਜਨਮ ਦਿਹਾੜਾ ਆਇਆ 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 ਸਤਗੁਰ ਪਿਆਰਾ ਆਇਆ ਸਤ ਸੰਗ ਲਗਾ ਕੇ ਦਤਾਰ ਨੇ ਸਮਝਾਇਆ ਝੂਠ ਬੇ ਸੱਚ ਸਭ ਕਾ ਵੇਦ ਬਤਾਇਆ ਨਾਮ ਧਨ ਸੱਚਾ ਏ ਦੁਨੀਆ ਹੈ ਫਾਨੀ ਮੁਕਤੀ ਕਾ ਸਾਧਨ ਸੱਚਾ ਨਾਮ ਬਤਾਇਆ ਆਇਆ ਆਇਆ ਸਤਗੁਰ ਪਿਆਰਾ ਆਇਆ ਆਇਆ ਜਨਮ ਦਿਹਾੜਾ ਆਇਆ ਆਇਆ ਜਨਮ ਦਿਹਾੜਾ ਆਇਆ ਕਾਲ ਨੇ ਰੂਹੋਂ ਕੋਥਾ ਬੜਾ ਭਰ ਮਾਇਆ ਫਸ ਨੇ ਲੀਏ ਮਨ ਮਾਇਆ ਕੋ ਲਗਾਇਆ ਫਸ ਗਈ ਰੂਹੇ ਇਨ ਮੈਨੇ ਕੋ ਨਾ ਪਾਏ ਤੜਫ ਕੇ ਰੂਹੋ ਨੇ ਫਿਰ ਧਿਆਲ ਕੋ ਬੁਲਾਇਆ ਆਇਆ ਆਇਆ ਸਤਗੁਰ ਪਿਆਰਾ ਆਇਆ ਆਇਆ ਜਨਮ ਦਿਹਾੜਾ ਆਇਆ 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 ਜਨਮ ਦਿਹਾੜਾ ਆਇਆ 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 ਸਤਗੁਰ ਪਿਆਰਾ ਆਇਆ ਸ਼ਾਸਤ ਨਾਮ ਮਾਲਕ ਖੁਦ ਆਪ ਆਏ ਜੀ ਭਣ ਗੁਣ ਤੇਰੇ ਦਾਤਾ ਜੀ ਗਾ ਪਾਏ ਦਾਸਨ ਦਾਸ ਏ ਮੀਤ ਕਿਆ ਸੁਣਾਏ ਖਾਕੋ ਕੋ ਤੂਨੇ ਦਾਤਾ ਅਰਸ਼ ਪੇ ਬਿਠਾਇਆ ਆਇਆ ਆਇਆ ਸਤਗੁਰ ਪਿਆਰਾ ਆਇਆ ਆਇਆ ਜਨਮ ਦਿਹਾੜਾ ਆਇਆ ਆਇਆ ਸਤਗੁਰ ਪਿਆਰਾ ਆਇਆ ਆਇਆ ਜਨਮ ਦਿਹਾੜਾ ਆਇਆ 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 ਸਤਗੁਰ ਪਿਆਰਾ ਆਇਆ ਮਾਨਵੰਬਰ ਮੇ ਮਾਲਿਕ ਨੇ ਆਕੇ ਦਰਸ਼ ਦਿਖਾਇਆ ਦਰਸ਼ ਦਿਖਾਇਆ ਆਇਆ ਆਇਆ ਸਤਗੁਰ ਪਿਆਰਾ ਆਇਆ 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 ਸਤਗੁਰ ਪਿਆਰਾ ਆਇਆ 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 ਜਨਮ ਦਿਹਾੜਾ ਆਇਆ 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 ਜਨਮ ਦਿਹਾੜਾ ਆ ਤਨ ਤਨ ਸਤਿਗੁਰੂ ਤੇਰਾ ਹੀ ਆਸਰਾ